ਦਿੱਤੇ ਆ। ਪਹਿਲਾਂ ਵੀ 5 ਲੱਖ ਜਿਹੜਾ ਵਾ ਉਹ ਕੰਧਾਂ ਤੇ ਲੱਗਾ ਸੀ। ਜੋ ਚੜ੍ਹਦੀ ਪੱਤੀ ਮਾਂਗਟ ਤੇ ਲਹਿੰਦੀ ਪੱਤੀ ਮਾਂਗਟ, ਜੋ ਨਹਿਰ ਪੁਲ ਦੀ ਸੰਗਤ, ਇਹ ਸਾਰੀ ਸੰਗਤ ਦਾ ਧੰਨਵਾਦ ਹੈ। ਦੀਆਂ ਆਪਾਂ ਸਰਕਾਰਾਂ ਨੂੰ ਕਹਿ ਰਹੇ ਆ, ਜੋ ਹੋਰ ਵੀ ਸੰਗਤਾਂ ਨੂੰ ਕਿਹਾ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਹੈ।
ਘਾਟ ਜਿਹੜਾ ਸਾਡਾ ਨਾ ਬਹੁਤ ਖਿਲਾਰਾ ਸੀਗਾ, ਤੁਹਾਡੇ ਇੱਕ ਇੱਕ ਰੁਪਈਆ ਉਹਦਾ ਸਾਰਾ ਲਗਾਇਆ ਗਿਆ ਹੈ। ਇੱਥੇ ਕੰਮ ਅਧੂਰੇ ਆ, ਉਹ ਪੂਰੇ ਹੋ ਸਕਣ।
ਤੇ ਸੰਗਤ ਦੇ ਘਰ ਘਰ ਗਏ ਆ ਤੇ ਸਾਰਿਆਂ ਨੇ ਸਹਿਯੋਗ ਦਿੱਤਾ। ਮਾਇਆ ਇਕੱਠੀ ਕੀਤੀ ਆ, ਉਹ ਪੈਸੇ ਕਿੱਥੇ ਲੱਗੇ, ਕਿੰਨੇ ਲੱਗੇ ਆ, ਉਹ ਸਾਡਾ ਬਰਾਂਡੇ ਦਾ ਉਪਰਾਲਾ ਕਰਨਾ ਵਾ, ਇੱਕ ਬਾਥਰੂਮ ਦਾ ਉਪਰਾਲਾ ਕਰਨਾ ਵਾ ਤੇ ਸੰਗਤ ਵੱਧ ਤੋਂ ਵੱਧ ਸਹਿਯੋਗ ਦੇਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਪੱਤੀ ਮਾਂਗਟ ਤੇ ਲਹਿੰਦੀ ਪੱਤੀ ਮਾਂਗਟ, ਜੋ ਨਹਿਰ ਪੁਲ ਦੀ ਸੰਗਤ, ਜਿੰਨੇ ਵੀ ਬਾਹਰ ਦੋਹਾਂ ਪੱਤੀਆਂ ਦੇ ਵੀਰ ਗਏ ਹੋਏ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜੋ ਸ਼ਮਸ਼ਾਨ ਘਾਟ ਵਿੱਚ 13 ਤਰੀਕ ਦਾ ਜੋ ਕੰਮ ਫਰਸ਼ ਦਾ, ਕਲੀ ਦਾ, ਰੰਗ ਦਾ ਜੋ ਸਟਾਰਟ ਕੀਤਾ ਸੀ, ਤੇ ਉਹ ਸਤਿਗੁਰਾਂ ਦੀ ਕਿਰਪਾ ਹੋਈ ਆ ਕਿ ਸਾਰਾ ਕੰਮ ਜਿਹੜਾ ਨੇਪਰੇ ਚੜ੍ਹ ਗਿਆ। ਤੇ ਉਹ ਸਾਰੀ ਲਹਿੰਦੀ ਪੱਤੀ ਦੀ ਸੰਗਤ ਤੇ ਚੜ੍ਹਦੀ ਪੱਤੀ ਦੀ ਸੰਗਤ, ਪੁਲ ਨਹਿਰ ਦੀ ਸੰਗਤ, ਜਿੰਨੇ ਵੀ ਦੋਵਾਂ ਪੱਤੀਆਂ ਦੇ ਸਾਡੇ ਨੌਜਵਾਨ ਗਏ ਆ, ਉਹਨਾਂ ਸਾਰੀਆਂ ਸੰਗਤਾਂ ਦਾ, ਨੌਜਵਾਨਾਂ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹ ਮਾਇਆ ਦੇ ਕੇ ਸੇਵਾਦਾਰਾਂ ਨੂੰ ਇਹ ਜਿਹੜਾ ਕੰਮ ਜਿਹੜੇ ਨੇਪਰੇ ਚਾੜ੍ਹਿਆ ਹੈ। ਤੇ ਗਾਂਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਦੋ ਤਿੰਨ ਕੰਮ ਜਿਹੜੇ ਰਹਿੰਦੇ ਆ, ਇੱਕ ਬਰਾਂਡੇ ਦਾ, ਇੱਕ ਬਾਥਰੂਮ, ਟੈਂਕੀ ਰੱਖਣੀ ਹੈ ਤੇ ਇੱਕ ਪਾਰਕ ਜਿਹੜੀ ਹੈ ਉਹ ਗੱਡੀਆਂ ਵਾਸਤੇ ਅੰਦਰ ਬਣਾਉਣੀ ਹੈ, ਗੇਟ ਲਾਉਣਾ ਹੈ। ਉਹ ਵੀ ਕਿਤੇ 2-4 ਮਹੀਨਿਆਂ ਨੂੰ ਇਦਾਂ ਹੀ ਉਗਰਾਹੀ ਕਰਕੇ। ਤੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿੱਦਾਂ ਹੁਣ ਤੁਸੀਂ ਸੇਵਾਦਾਰਾਂ ਨਾਲ ਮੋਢੇ ਦਾ ਮੋਢਾ ਜੋੜ ਕੇ ਉਗਰਾਹੀ ਦੇ ਕੇ ਇਹ ਜਿਹੜਾ ਕੰਮ ਬਹੁਤ ਵਧੀਆ ਜਿਹੜਾ ਸ਼ਮਸ਼ਾਨ ਘਾਟ ਮੜ੍ਹੀਆਂ ਦਾ ਹੋਇਆ ਏ, ਇਹ ਸਾਰੀ ਸੰਗਤ ਦਾ ਧੰਨਵਾਦ ਹੈ। ਤੇ ਜੋ ਅੱਗੇ ਵੀ ਜੋ ਉਗਰਾਹੀ ਕਰਨੀ ਹੈ, ਇਦਾਂ ਹੀ ਸੇਵਾਦਾਰਾਂ ਨੂੰ ਸੇਵਾ ਦੇ ਕੇ ਤੇ ਮੋਢੇ ਦੇ ਮੋਢਾ ਨਾਲ ਜੋੜ ਕੇ ਤੁਸੀਂ ਕੰਮ ਫੇਰ ਨੇਪਰੇ ਚਾੜ੍ਹਨਾ ਵਾ। ਇਹ ਦੋ ਤਿੰਨ ਕੰਮ ਜਿਹੜੇ ਰਹਿੰਦੇ ਆ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦੇ ਆ, ਕਿਉਂਕਿ ਬੜੇ ਚਿਰ ਦੀਆਂ ਆਪਾਂ ਸਰਕਾਰਾਂ ਨੂੰ ਕਹਿ ਰਹੇ ਆ, ਜੋ ਹੋਰ ਵੀ ਸੰਗਤਾਂ ਨੂੰ ਕਿਹਾ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਹੈ। ਇਹ ਸਾਰਾ ਜਿਹੜਾ ਕੰਮ ਹੋਇਆ ਏ, ਇਹ ਸੰਗਤ ਦੇ ਸਹਿਯੋਗ ਦੇ ਨਾਲ ਹੋਇਆ ਏ। ਸਾਨੂੰ ਕਿਸੇ ਨੇ ਵੀ ਜਿਹੜੇ ਪੈਸੇ ਆ, ਉਹ ਨਾ ਸਰਕਾਰ ਨੇ ਦਿੱਤੇ ਆ ਤੇ ਨਾ ਪੰਚਾਇਤ ਨੇ ਦਿੱਤੇ ਆ। ਪਹਿਲਾਂ ਵੀ 5 ਲੱਖ ਜਿਹੜਾ ਵਾ ਉਹ ਕੰਧਾਂ ਤੇ ਲੱਗਾ ਸੀ ਤੇ ਜੋ ਹੁਣ ਵੀ 5 ਲੱਖ ਤੋਂ ਉੱਤੇ ਜਿਹੜਾ ਇਹ ਕੰਮ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਇਆ ਏ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।